Batala ਵਿੱਚ ਹਰ ਸਾਲ ਲੱਖਾਂ ਸੰਗਤਾਂ ਪਹੁੰਚਦੀਆਂ ਨੇ। ਉਸੇ ਤਰ੍ਹਾਂ ਹੀ ਤੁਹਾਨੂੰ ਦੱਸ ਦਈਏ ਕਿ ਸੰਗਤਾਂ ਦੇ ਵੱਲੋਂ Guru Nanak Dev Ji ਦੇ ਵਿਆਹ ਪੁਰਬ ਦੇ ਮੌਕੇ ਸ਼ਿਰਕਤ ਕੀਤੀ ਗਈ ਆ। ਉੱਥੇ ਹੀ ਮਹਾਨ ਨਗਰ ਕੀਰਤਨ ਵੀ ਸਜਾਇਆ ਗਿਆ। ਜਦੋਂ ਨਗਰ ਕੀਰਤਨ ਐਸਐਸਪੀ ਦਫ਼ਤਰ ਦੇ ਬਾਹਰ ਪਹੁੰਚਦਾ ਤਾਂ ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਬੈਂਡ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਟੁਕੜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਗਈ। ਇਸ ਦੇ ਨਾਲ ਹੀ deputy commissioner Gurdaspur, SSP Batala, SDM Batala ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲਾ ਭੇਟ ਕੀਤਾ ਗਿਆ ਅਤੇ ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪੇ ਵੀ ਭੇਟ ਕੀਤੇ ਗਏ। ਇਸ ਤਰ੍ਹਾਂ ਗੱਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਨੇ ਕਿਹਾ ਕਿ ਇਹ ਗੁਰੂ ਮਹਾਰਾਜ ਦੀ ਮਿਹਰ ਸਦਕਾ ਹੀ ਸਭ ਕੁਝ ਨੇਪਰੇ ਚੜ੍ਹਿਆ। ਉਹਨਾਂ ਨੂੰ ਜਿਹਦੇ ਕੋਲੋਂ ਸੇਵਾ ਲੈਣੀ ਹੁੰਦੀ ਉਹ ਆਪ ਹੀ ਲੈ ਲੈਂਦੇ ਨੇ। ਇਹ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਸੰਭਵ ਹੋ ਪਾਇਆ। ਬਟਾਲਾ ਵਿੱਚ ਹਰ ਸਾਲ ਲੱਖਾਂ ਸੰਗਤਾਂ ਪਹੁੰਚਦੀਆਂ ਨੇ, ਜਿਨ੍ਹਾਂ ਦੀ ਦੇਖ ਰੇਖ ਪੁਲਿਸ ਕਰਦੀ ਹੈ ਤੇ ਸੇਵਾ ਭਾਵਨਾ ਵਿੱਚ ਕੋਈ ਕਮੀ ਨਾ ਆਵੇ, ਇਸ ਦਾ ਜ਼ਿਲ੍ਹਾ ਪ੍ਰਸ਼ਾਸਨ ਪੂਰਾ ਖਿਆਲ ਰੱਖਦਾ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਮੌਕੇ ਦੀਆਂ ਖੂਬਸੂਰਤ ਤਸਵੀਰਾਂ।
ਬੜਾ ਖੁਸ਼ੀ ਦਾ ਮਾਹੌਲ ਹੈ ਜੀ ਤੇ ਬੜੀ ਖੁਸ਼ੀ ਹੈ ਕਿ ਕੱਲ ਅਸੀਂ ਪਾਲਕੀ ਸਾਹਿਬ ਇਹ ਰਿਸੀਵ ਕੀਤਾ ਸੀ ਉਦੋਂ ਵਾਲੀ, ਤੇ ਬੜੀ ਦੇਖ ਕੇ ਇੱਕ ਖੁਸ਼ੀ ਹੋਈ ਕਿ ਇੰਨਾ ਜਨ ਸਮੂਹ ਸਾਰਾ ਆਲੇ ਦੁਆਲੇ ਦੇ ਖੇਤਰਾਂ 'ਚੋਂ ਇਸ ਬਰਾਤ ਦਾ ਤੇ ਇਸ ਜਿਹੜਾ ਸ਼ੁਭ ਪਰਬ ਹੈ ਇਹਦਾ ਹਿੱਸਾ ਬਣਿਆ, ਤੇ ਜਿਸ ਤਰ੍ਹਾਂ ਇਹ ਸਾਰਾ ਪੀਸਫੁਲੀ ਹੋ ਗਿਆ ਤੇ ਮੈਂ ਇਹਦੇ ਵਿੱਚ ਸਾਰਾ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਸਾਡੇ ਐਸਐਸਪੀ ਸਾਹਿਬ ਨੇ, ਸਾਰੀ ਪੁਲਿਸ ਫੋਰਸ ਨੇ ਬੜਾ ਮੁਸਤੈਦੀ ਨਾਲ ਇਹਦੇ 'ਚ ਕੀਤਾ ਤੇ ਐਸਡੀਐਮ ਸ਼ਹਿਰੀ ਨੇ ਵੀ ਸਾਰਾ, ਐਮਐਲਏ ਸਾਹਿਬ ਨੇ, ਸਭ ਨੇ ਸਹਿਯੋਗ ਦਿੱਤਾ ਤੇ ਇਸ ਸਦਕੇ ਹੀ ਇਹ ਬਹੁਤ ਵਧੀਆ ਸਿਰੇ ਚੜ੍ਹ ਸਕਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਜੀ।
ਬਟਾਲਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਇਹ ਕਾਰਜ ਜਿਹੜਾ ਸਫਲਾ ਹੋਣ ਜਾ ਰਿਹਾ ਹੈ। ਔਰ ਉਹ ਕਹਿੰਦੇ ਨਾ, ਅਕਾਲ ਪੁਰਖ ਆਪ ਹਾਜ਼ਰ ਨਾਜ਼ਰ ਹੋ ਕੇ ਸਾਰੇ ਕੰਮ ਵੀ ਕਰਾਉਂਦੇ ਤੇ ਜਿਹਦੇ ਜਿਹਦੇ ਕੋਲ ਸੇਵਾ ਲੈਣੀ ਹੁੰਦੀ ਲੈਂਦੇ ਆ। ਸੋ ਮੈਂ ਜਿਹੜੇ ਬਾਹਰੋਂ ਵੀ ਸੰਗਤਾਂ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ ਹਾਂ ਔਰ ਉਹਨਾਂ ਨੇ ਵੀ ਆ ਕੇ ਇਸ ਮਹਾਨ ਗੁਰਪੁਰਬ ਨੂੰ, ਵਿਆਹ ਪੁਰਬ ਨੂੰ ਜਿਹੜਾ ਉਹਨਾਂ ਨੇ ਮੈਂ ਕਹਿ ਸਕਦਾ ਵੀ ਆਸ਼ੀਰਵਾਦ ਲਿਆ, ਉਹਨਾਂ ਨੇ ਲੈ ਕੇ ਸਾਡੇ ਵੱਲੋਂ ਵੀ ਪ੍ਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਹੈ ਵੀ ਜਿਹੜੇ ਵੀ ਇਸ ਪੁਰਬ ਦੇ ਉੱਤੇ ਆਏ ਨੇ, ਪਹੁੰਚੇ ਨੇ, ਉਹਨਾਂ ਨੂੰ ਹਮੇਸ਼ਾ ਸੁੱਖ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ ਔਰ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਕਾਰਜ ਆ ਨੇਪਰੇ ਚੜਿਆ। ਮੈਂ ਰਿਣੀ ਹਾਂ ਸਾਰੇ ਬਟਾਲਾ ਵਾਸੀਆਂ ਦਾ, ਥਾਂ ਥਾਂ ਤੇ ਜਿੱਥੇ ਲੰਗਰ ਲੱਗੇ ਨੇ, ਕਿਸੇ ਵੀ ਕਿਸਮ ਦੀ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਕਿਸੇ ਵੀ ਅਧਿਕਾਰੀ ਵੱਲੋਂ ਕੋਸ਼ਿਸ਼ ਇਹੋ ਰਹੀ ਹੈ ਵੀ ਇਸ ਜਿਹੜੇ ਕਾਰਜ ਨੂੰ ਇੱਕ ਸੇਵਾ ਦੇ ਰੂਪ ਦੇ ਵਿੱਚ ਕੀਤਾ ਜਾਵੇ।